ਜ਼ਿਮਨੀ ਚੋਣ ਦੇ ਪ੍ਰਚਾਰ ਦਾ ਅੱਜ ਅੰਤਮ ਦਿਨ ਆ। ਕੇਜਰੀਵਾਲ ਦੂਜੇ ਦਿਨ ਪ੍ਰਚਾਰ ਕਰ ਰਹੇ ਨੇ TALWANDI SAABO ਦੇ ਪਿੰਡ ਨਥੇਹਾ 'ਚ। ਤੁਸੀਂ ਦੇਖ ਸਕਦੇ ਹੋ ARVIND KEJRIWAL ਦੇ ਆਲੇ ਦੁਆਲੇ ਉਹ ਨੁੱਕੜ ਮੀਟਿੰਗ, ਜਿਸ ਤਰ੍ਹਾਂ ਕੱਲ ਨੁੱਕੜ ਮੀਟਿੰਗਾਂ ਕਰ ਰਹੇ ਸੀ, ਉਸੇ ਤਰ੍ਹਾਂ ਹੀ ਅੱਜ ਵੀ TALWANDI SAABO ਦੇ ਵੱਖ-ਵੱਖ ਪਿੰਡਾਂ ਦੇ ਅੰਦਰ ਨੁੱਕੜ ਮੀਟਿੰਗਾਂ ਕਰ ਰਹੇ ਨੇ। ਮੁੱਦਾ ਨਸ਼ੇ ਨੂੰ ਬਣਾਇਆ ਜਾ ਰਿਹਾ। ਤੁਸੀਂ ਦੇਖ ਰਹੇ ਹੋ ਮਜੀਠੀਆ ਦਾ ਨਾਂ ਇਸ ਟਾਈਮ ਵੀ ਲੈ ਰਹੇ ਨੇ। ਬਿਕਰਮ ਸਿੰਘ ਮਜੀਠੀਆ ਜੋ ਕੈਬਨਿਟ ਮੰਤਰੀ ਨੇ PUNJAB ਦੇ, ਉਹਨਾਂ ਦਾ ਨਾਂ ਉਹਨਾਂ ਨੇ ਪਟਿਆਲੇ ਵੀ ਲਿਆ ਸੀ, ਇਸ ਮੀਟਿੰਗ 'ਚ ਵੀ ਲੈ ਰਹੇ ਨੇ, ਕੱਲ ਵੀ ਲਿਆ ਸੀ। ਨਸ਼ੇ ਨੂੰ ਮੁੱਦਾ ਬਣਾਇਆ ਜਾ ਰਿਹਾ ਕਿਉਂਕਿ ਲੋਕ ਸਭਾ ਚੋਣਾਂ ਦੇ ਅੰਦਰ ਨਸ਼ਾ ਮੁੱਦਾ ਬਣਿਆ ਸੀ। ਇਸ ਕਰਕੇ ਇਹਨਾਂ ਪਿੰਡਾਂ ਦੇ ਅੰਦਰ, ਕਿਉਂਕਿ ਇਹ ਪਿੰਡ ਉਹ ਪਿੰਡ ਨੇ ਜਿੱਥੇ ਕਾਫੀ ਵੱਡੇ ਪੱਧਰ ਤੇ ਰਾਜਸਥਾਨ ਤੋਂ ਵੀ ਨਸ਼ਾ ਆਉਂਦਾਗਾ, ਇਸ ਕਰਕੇ ARVIND KEJRIWAL ਨੂੰ ਲੱਗਦਾ ਕਿ ਨਸ਼ੇ ਦਾ ਮੁੱਦਾ ਇੱਥੇ ਬਣਾਇਆ ਜਾਣਾ ਚਾਹੀਦਾ। ਲੋਕਾਂ ਦੀ ਠੀਕ ਠਾਕ ਭੀੜ ਆ ਗਈ, ਹਰ ਥਾਂ ਦੇ ਉੱਤੇ ਠੀਕ ਠਾਕ ਰਿਸਪਾਂਸ ਇਸ ਹਲਕੇ 'ਚੋਂ ਮਿਲ ਰਿਹਾ। ਪਟਿਆਲੇ ਦੇ ਮੁਕਾਬਲੇ ਆਮ ਆਦਮੀ ਪਾਰਟੀ ਦੀ ਹਾਲਤ ਇੱਥੇ ਠੀਕ ਆ ਗਈ। ਆਮ ਆਦਮੀ ਪਾਰਟੀ ਦਾਅਵਾ ਕਰ ਰਹੀ ਹੈ ਕਿ ਉਹ ਨੰਬਰ ਇੱਕ ਹੈ ਇੱਥੇ, ਤਿੰਨੇ ਹੀ ਉਮੀਦਵਾਰ ਦਾਅਵਾ ਕਰ ਰਹੇ ਨੰਬਰ ਇੱਕ ਹੋਣ ਦਾ, ਪਰ ਇਹ ਤਾਂ ਚੋਣ ਨਤੀਜੇ ਦੱਸਣਗੇ ਪੱਚੀ ਅਗਸਤ ਦੇ। ਫਿਲਹਾਲ ਜਿਹੜੀਆਂ ਇਹ ਮੀਟਿੰਗਾਂ ਨੇ, ਇਹਨਾਂ ਦੇ ਜ਼ਰੀਏ ਆਮ ਆਦਮੀ ਕੋਸ਼ਿਸ਼ ਇਹ ਕਰ ਰਹੀ ਹੈ ਕਿ ਇੱਕ ਇਹੋ ਜਿਹਾ ਮੈਸੇਜ ਦਿੱਤਾ ਜਾਵੇ, ਆਮ ਆਦਮੀ ਚੋਣ ਪਾਰਟੀ ਚੋਣ ਜਿੱਤੇ ਜਾਂ ਨਾ ਜਿੱਤੇ, ਪਰ ਮੈਸੇਜ ਇਹ ਜਾਵੇ ਕਿ ਆਮ ਆਦਮੀ ਪਾਰਟੀ ਲੜਾਈ ਲੜ ਸਕਦੀ ਹੈ। ਅਗਰ ਸੱਤਾ ਧਿਰ ਅਕਾਲੀ ਬੀਜੇਪੀ ਦੇ ਖਿਲਾਫ ਕੋਈ ਲੜਾਈ ਲੜ ਸਕਦਾ, ਉਹ ਆਮ ਆਦਮੀ ਪਾਰਟੀ ਲੜ ਸਕਦੀ ਹੈ। ਇਹੀ ਮੈਸੇਜ ਇਹਨਾਂ ਨੁੱਕੜ ਮੀਟਿੰਗਾਂ ਚੋਂ, ਮੁਜ਼ਾਹਰਿਆਂ, ਜਲਸਿਆਂ ਚੋਂ ਇਹੀ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਯਾਦਵਿੰਦਰ ਸਿੰਘ, ABP Sanjha, ਨਥੇਹਾ।